ਹਾਂਜੀ, ਸਵੇਰ ਸਵੇਰ ਦਾ ਟਾਈਮ ਆ। ਟਾਈਮ ਨਾ ਦੇਖੋ ਪਹਿਲਾਂ ਕੀ ਹੋ ਗਿਆ, ਕਿੰਨੇ ਵੱਜ ਗਏ? 9:10 ਹੋ ਗਏ। ਸਾਰੇ ਜਾਣੇ ਨਾ ਰੋਟੀ ਦੀ ਵੇਟ ਕਰ ਰਹੇ ਨੇ ਵੀ ਫਟਾਫਟ ਰੋਟੀ ਆ ਜੇ। ਤੇ ਮੰਮੀ ਬਣਾ ਰਹੇ ਆ ਰੋਟੀ, ਮੈਂ ਵੀ ਹੈਲਪ ਕਰਦੀ ਇਹਨਾਂ ਦੀ। ਮਨੀ
ਹੈਲੋ।
ਹੋ ਗਈ। ਇਹ ਤਨੂ ਆ, ਇਹ ਹੈਗਾ ਸਾਡੇ ਤਾਇਆ ਜੀ ਦਾ ਦੋਹਤਾ। ਤੇ ਆਪਾਂ ਨਾ ਰੋਟੀ ਬਣਾਉਣੇ ਆਂਗੇ ਅੰਦਰ, ਸਿੰਪਲ ਪਰੌਂਠੇ ਬਣਾਵਾਂਗੇ ਅੱਜ। ਜੋਨੀ, ਜੋਨੀ ਦੇਖ ਲਾ, ਜੋਨੀ ਇੰਨੀ ਸਿਆਣੀ ਆ। ਚਲੋ ਕਿਚਨ ਚ ਐਂਟਰ ਨਹੀਂ ਕਰਦੀ ਹੈਗੀ ਇਹ, ਬਸ ਕਿਚਨ ਦੇ ਬਾਹਰ ਖੜ ਕੇ ਹੀ ਮੰਗਦੀ ਹੈ ਜਿਹੜਾ ਕੁਛ ਮੰਗਦੀ ਹੈ ਖਾਣ ਨੂੰ। ਇੱਧਰ ਮੰਮੀ ਰੋਟੀ ਬਣਾ ਰਹੇ ਆ, ਪਰੌਂਠੇ।
ਉਹ ਕਰਨ ਵਾਲਾ ਆਹ ਫਰਿੱਜ।
ਕੀ ਹੋਇਆ ਪਿਆ? ਫੋਨ ਫੋਨ ਨਹੀਂ ਹੁੰਦਾ।
ਕਿੱਥੇ?
ਆ ਦੇ ਦੇ ਆ ਦੇ।
ਸਿੰਪਲ ਪਰੌਂਠੇ ਬਣਾਵਾਂਗੇ ਆਪਾਂ ਅੱਜ।
ਬਤਾਊਂਗਾ ਇਹ ਕੀ?
ਤੇ ਇੱਧਰ ਦਹੀਂ,
ਰੱਸੀ।
ਦਹੀਂ ਨਾਲ ਦਹੀਂ ਤਿਆਰ ਹੋ ਰਹੀ ਆ। ਇੱਧਰ ਲੱਸੀ ਤਿਆਰ ਹੋ ਰਹੀ ਆ, ਲੱਸੀ ਤੇ ਚਟਨੀ ਵੀ।
ਦੂਰ ਦਾ ਕਰਨਾ ਹੈ।
ਆ ਲੱਸੀ ਤਿਆਰ ਕਰ ਰਹੇ ਬ੍ਰਦਰ। ਤੇ ਆਪਾਂ ਨਾ ਚਟਨੀ ਪਈ ਆ ਨਾ ਮੰਮੀ, ਚਟਨੀ ਵੀ ਖਾ ਲਾਂਗੇ ਨਾਲ।
ਉਹ ਆਪਣੇ ਚਿਪੜੀ ਪਈ ਸੀ ਮਾਮਾ ਜੀ, ਸਹੀ ਗੱਲ।
ਸੋ ਫਰੈਂਡਸ, ਜੇ ਤੁਹਾਨੂੰ ਮੇਰੇ ਬਲੌਗ ਚੰਗੇ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਠੀਕ ਆ ਜੀ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੱਖੇ ਪੱਖੇ ਬੰਦ ਕਰ ਦਿਓ। ਹਾਂਜੀ, ਇਹ ਮੇਰੀ ਤਾਈ ਜੀ ਨੇ, ਇਹ ਭਾਬੀ ਹੈ ਮੇਰੀ ਛੋਟੀ, ਇਹਨਾਂ ਦੀ ਨੂੰਹ, ਇਹ ਇਹਨਾਂ ਦੀ ਦੋਹਤੀ ਆ। ਇਹ ਨਾ ਇੱਥੇ ਮਿਲਣ ਆਏ ਸੀਗੇ, ਇਹ ਆਈ ਹੋਈ ਆ ਆਪਣੇ ਨਾਨਕੇ।
ਯਾਰ ਗਿਫਟ ਕੀਤਾ ਇਹਨਾਂ ਨੂੰ।
ਤੇ ਬਸ ਚੱਲੇ ਨੇ ਹੁਣ, ਕਹਿੰਦੇ ਧੁੱਪ ਬਾਹਲੀ ਆ, ਕਹਿੰਦੇ ਘਰੇ ਕਿਸੇ ਨੇ ਮਤਲਬ ਰੋਟੀ ਖਾਣ ਆਉਣਾ, ਮਾਂ ਵੀਰੇ ਨੇ ਆਉਣਾ ਰੋਟੀ ਖਾਣਾ, ਹਨਾ? ਵੀਰੇ ਨੇ ਆਉਣਾ ਰੋਟੀ ਖਾਣ। ਠੀਕ ਆ, ਹੁਣ ਇਹ ਜਾ ਰਹੇ ਆ, ਤੇਰੀ ਮੰਮੀ ਕੋਲ ਜਾਊਗੀ ਵੀਡੀਓ ਚੰਗਾ। ਕਹਿੰਦੀ ਕੋਈ ਨਾ ਹੈਲੋ ਕਰਦੇ ਬਾਈ, ਹੈਪੀ ਦੇਖ ਲਾ।
ਜਾਣ। ਬਾਏ। ਹਾਏ।
ਮੇਰੇ ਪੈਰ ਮੱਚ ਗਏ, ਮੈਂ ਨੰਗੇ ਪੈਰ ਆ ਗਈ।
ਦਿਖਾ ਦੋ ਫਿਰ ਮੈਂ ਨੰਗੇ ਪੈਰ।
ਹਾਏ, ਇਹ ਨਿੱਕੂ ਦੀ ਕੁੜੀ ਆ।
ਇਹਨਾਂ ਨੂੰ ਪਤਾ ਨਹੀਂ ਨਿੱਕੂ ਕੌਣ ਹੈ।
ਨਿੱਕੂ ਬਈ ਮੇਰਾ ਵੀਰਾ ਗਾ, ਮੇਰੇ ਤਾਏ ਦਾ ਮੁੰਡਾ। ਚਲ ਆ ਜਾਓ।
ਰਾਜੂ ਵਾਲੇ ਕੋਲ ਵਗ ਜੂ।
ਕੋਈ ਨਾ, ਫਿਰ ਕੀ ਹੋਗਾ।
ਹੁੰਦਾ ਕਹਿੰਦੇ ਸਾਰੇ ਪੰਜਾਬ 'ਚ ਘੁੰਮੂਗੀ।
ਵਰਲਡ 'ਚ ਘੁੰਮੂਗੀ।
ਹਾਂਜੀ, ਇਸ ਤੋਂ ਪਹਿਲਾਂ ਤੁਸੀਂ ਵਲੌਗ ਦੇਖਿਆ, ਵਲੌਗ ਦੇ ਵਿੱਚ ਤੁਸੀਂ ਦੇਖਿਆ ਸਵੇਰ ਤੋਂ ਵਲੌਗ ਮੈਂ ਸ਼ੂਟ ਕਰ ਰਹੀ ਸੀ। ਕੋਈ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਹੀ ਹੈ ਨਹੀਂ ਸੀਗੀ ਕਿ ਇਸ ਤਰ੍ਹਾਂ ਕੋਈ ਦੁੱਖ ਦਾ ਜਿਹੜਾ ਟਾਈਮ ਸਾਡੇ ਲਈ ਆਉਣਾ ਗਾ। ਅਤੇ ਇਸ ਤੋਂ ਪਹਿਲਾਂ ਤੁਸੀਂ ਦੇਖਿਆ ਸਵੇਰੇ ਵਧੀਆ ਕੰਮ ਕਾਰ ਕਰ ਰਹੇ ਸੀ ਸਾਰੇ, ਹੈ ਨਾ, ਖਾਣਾ ਵਗੈਰਾ ਬ੍ਰਦਰ ਦੇਖਿਆ ਤੁਸੀਂ, ਹੈ ਨਾ। ਅਤੇ ਮਤਲਬ ਕਿ ਉਸ ਤੋਂ ਬਾਅਦ ਫਿਰ ਮੇਰੇ ਤਾਈ ਜੀ ਆਏ, ਹੈ ਨਾ, ਉਹ ਮਿਲ ਕੇ ਗਏ ਕਿਉਂਕਿ ਮੈਂ ਆਈ ਹੋਈ ਸੀ, ਚਲੋ ਉਹ ਆ ਗਏ, ਹੈ ਨਾ। ਇੱਧਰ ਬੱਚਾ ਪਾਰਟੀ ਸਾਰੇ ਇਕੱਠੇ ਹੋਈ ਹੋਈ ਸੀ। ਬ੍ਰਦਰ ਮੈਨੂੰ ਭਰਾ ਕਹਿੰਦਾ ਚੌਲ ਬਣਾ ਲਾ, ਮੈਂ ਚੌਲ ਬਣਾ ਲਏ ਜੀ ਅਤੇ ਆਪਾਂ ਸਾਰਿਆਂ ਨਾਲ ਮਿਲ ਕੇ ਬੈਠ ਕੇ ਖਾ ਲਏ। ਟਾਈਮ 2:30 ਵਜੇ ਦਾ ਸੀਗਾ। ਅਤੇ ਉਸ ਤੋਂ ਬਾਅਦ ਚੌਲ ਖਾਧੇ ਜੀ। ਚੌਲ ਖਾ ਕੇ ਨਹਾ ਧੋ ਕੇ ਜਿਹੜਾ ਹੈਗਾ ਪ੍ਰੈਸ ਕਰਵਾਇਆ ਜੀ ਮੇਰੇ ਤੋਂ ਸੂਟ, ਫਿਰ ਪੂਣੀ ਵੀ ਉਹਨੇ ਮੇਰੇ ਤੋਂ ਕਰਵਾਈ ਆ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ 3, 3:15 ਵਜੇ ਉਹ ਘਰੋਂ ਚਲਿਆ ਗਿਆ। ਅਤੇ ਇਹੋ ਜਿਹਾ ਮਤਲਬ ਘਰੋਂ ਗਿਆ ਜੀ, ਉਹ ਕਦੇ ਪਰਤ ਕੇ ਵਾਪਸ ਨਹੀਂ ਆਇਆ। ਅਤੇ ਸਾਡੇ ਸਾਰਿਆਂ ਲਈ, ਸਾਨੂੰ ਸਾਰਿਆਂ ਨੂੰ ਸਦਾ ਲਈ ਵਿਛੋੜਾ ਦੇ ਗਿਆ। ਅਤੇ ਬਸ 2 ਦਿਨ ਪਹਿਲਾਂ ਹੀ ਮੇਰੇ ਮੰਮੀ ਜ਼ਿਆਦਾ ਬਿਮਾਰ ਹੋ ਗਏ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਚਾਂਸ ਦਿਖਾਈ ਦੇਣ ਲੱਗ ਜਾਂਦਾ ਹੈ ਨਾ। ਅਤੇ ਮੇਰਾ ਭਰਾ ਵੀ ਸਾਡੇ ਨਾਲ ਨਾ ਹੋਰ ਹੀ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਗਿਆ। ਜਦੋਂ ਅਸੀਂ ਰਾਤ ਨੂੰ ਬੈਠੇ ਤਾਂ ਮੈਨੂੰ ਵੀ ਐਵੇਂ ਕਹਿਣ ਲੱਗ ਗਿਆ ਜਿਵੇਂ ਮਰ ਗਿਆ। ਮਤਲਬ ਉਹ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਜੋ ਮੇਰੇ ਨਾਲ ਹੋਇਆ, ਹੈ ਨਾ, ਜੋ ਮੇਰੇ ਨਾਲ ਬੀਤਿਆ। ਅਤੇ ਸਾਨੂੰ ਕਹਿਣ ਲੱਗ ਗਿਆ ਉਹ ਵੀ ਮਤਲਬ ਕਿ ਜੇ ਮੈਂ ਮਰ ਗਿਆ ਤੂੰ ਕਿਵੇਂ ਰੋਏਗੀ। ਮੈਂ ਉਹਨੂੰ ਗੁੱਸੇ ਹੋਈ, ਮੈਂ ਕਿਹਾ ਐਵੇਂ ਵੀ ਕੋਈ ਗੱਲਾਂ ਕਰਦਾ ਹੁੰਦਾ ਗਾ, ਹੈ ਨਾ। ਅਤੇ ਪਰ ਪਤਾ ਨਹੀਂ ਸੀ ਵੀ ਸ਼ਾਇਦ ਸੱਚੀ ਉਹ ਸਾਨੂੰ ਛੱਡ ਕੇ ਚਲਾ ਜਾਊਗਾ। ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਜੀ। ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਜਿਹੜਾ ਹੋ ਚੁੱਕਿਆ ਵਾ 6 ਵਜਣ 'ਚ 5 ਮਿੰਟ ਰਹਿੰਦੇ ਆ ਅਤੇ ਹਲੇ ਵੀ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਅਤੇ ਮਤਲਬ ਮੌਸਮ ਵੈਸੇ ਠੀਕ ਆ, ਗਰਮੀ ਅੱਜ ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀਗੀ। ਅਤੇ ਆਪਾਂ ਨਾ ਹੁਣ ਬਾਜ਼ਾਰ ਜਾ ਕੇ ਆਵਾਂਗੇ। ਕੱਲ੍ਹ ਵੀ ਅਸੀਂ ਬਾਜ਼ਾਰ ਗਏ ਸੀ, ਕੱਲ੍ਹ ਕਾਫੀ ਟਾਈਮ ਮਤਲਬ ਲੇਟ ਗਏ ਸੀ ਬਾਜ਼ਾਰ, ਹਨੇਰਾ ਹੋ ਗਿਆ ਸੀਗਾ ਸਾਨੂੰ ਆਉਂਦਿਆਂ ਹੋਇਆਂ। ਅਤੇ ਕੱਲ੍ਹ ਮੈਂ ਬਲੋਗ ਨਹੀਂ ਬਣਾਇਆ ਹੈਗਾ ਅਤੇ ਮਤਲਬ ਸੋਚਿਆ ਮੈਂ ਕਿਹਾ ਅੱਜ ਚਲੋ ਬਲੋਗ ਬਣਾ ਲੈਂਦੇ ਹਾਂ। ਅਤੇ ਮੈਂ ਨਾ ਅੱਜ ਸਿਰ ਧੋਤਾ ਸੀਗਾ। ਅਤੇ ਆਪਾਂ ਨਾ ਬਾਜ਼ਾਰ ਚੱਲਾਂਗੇ ਅਤੇ ਜਿਹੜੀ ਆਪਾਂ ਸ਼ੋਪ 'ਤੇ ਜਾਵਾਂਗੇ ਅੱਜ, ਮਤਲਬ ਤੁਹਾਨੂੰ ਦਿਖਾਵਾਂਗੇ, ਉੱਥੇ ਬਹੁਤ ਵਧੀਆ ਸੂਟ ਮਿਲਦੇ ਆ, ਠੀਕ ਰੇਟ 'ਤੇ ਮਿਲਦੇ ਨੇ, ਮਤਲਬ ਵਧੀਆ ਸੂਟ ਹੁੰਦੇ ਨੇ, ਬਹੁਤ ਹੀ ਵਧੀਆ। ਅਤੇ ਕੱਲ੍ਹ ਆਪਾਂ ਜਿਹੜੇ ਸੂਟ ਖਰੀਦੇ ਸੀਗੇ, ਇੱਕ ਤਾਂ ਸਾਨੂੰ ਕਾਹਲੀ ਸੀਗੀ, ਰਾਤ ਨੂੰ ਸ਼ਾਮ ਹਨੇਰਾ ਹੋ ਗਿਆ ਸੀਗਾ, ਤਾਂ ਕਰਕੇ ਨਾ ਥੋੜ੍ਹਾ ਜਿਹਾ ਚੈੱਕ ਨਹੀਂ ਕੀਤਾ ਹੈਗਾ। ਉਹਦੇ ਵਿੱਚ ਇੱਕ ਤਾਂ ਝਿਰਖੀ ਆ ਗਈ ਸੂਟ 'ਚ, ਉਹ ਚੇਂਜ ਕਰਨਾ। ਇੱਕ ਜਿਹੜਾ ਸੂਟ ਮੈਂ ਲੈ ਕੇ ਗਈ ਸੀ ਉਹ ਨਾ ਕਲਰ ਮੈਨੂੰ ਐਵੇਂ ਹੋ ਗਿਆ ਵੀ ਉਹ ਕਲਰ ਤਾਂ ਮੇਰੇ ਕੋਲ ਕਾਫੀ ਨੇ ਕਿ ਮੈਂ ਕਲਰ ਚੇਂਜ ਕਰਨਾ ਗਾ, ਆਪਾਂ ਉਹ ਚੇਂਜ ਕਰਕੇ ਆਵਾਂਗੇ। ਬਸ ਫਟਾਫਟ ਨਾ ਮੈਂ ਸਿਰ ਵਾਹੁਣੀ ਹੈਗੀ ਜਾ ਕੇ ਅਤੇ ਮਾਮਾ ਜੀ ਦੀ ਕੁੜੀ ਨਾਲ ਜਾਊਂਗੀ ਮੈਂ, ਅਸੀਂ ਦੋਨੇ ਜਣੇ ਜਾਵਾਂਗੇ ਬਾਜ਼ਾਰ। ਅਤੇ ਉਹ ਨਾ ਸਿਰ ਵਾਹ ਰਹੀ ਆ ਅਤੇ ਮੈਂ ਹਾਂਜੀ, ਸਾਰਾ ਕੁਛ ਸਹੀ ਚੱਲ ਰਿਹਾ ਸੀ, ਪਤਾ ਵੀ ਨਹੀਂ ਸੀ ਸਾਨੂੰ ਤਾਂ ਵੀ ਇਸ ਤਰ੍ਹਾਂ ਵੀ ਦੁੱਖ ਦਾ ਜਿਹੜਾ ਟਾਈਮ ਆਉਣ ਵਾਲਾ ਸਾਡੇ ਲਈ, ਹੈ ਨਾ। ਸਾਰੇ ਜਾਣੇ ਬਹੁਤ ਜ਼ਿਆਦਾ ਖੁਸ਼ ਸੀਗੇ, ਹੈ ਨਾ। ਕੋਈ ਪਤਾ ਨਹੀਂ ਸੀ ਵੀ ਸਾਡਾ ਬ੍ਰਦਰ ਸਾਨੂੰ, ਮਤਲਬ ਮੇਰਾ ਭਰਾ ਜਿਹੜਾ ਹੈਗਾ, ਸਾਨੂੰ ਹਮੇਸ਼ਾ ਲਈ ਛੱਡ ਕੇ ਚਲਾ ਜਾਊਗਾ। 10:30 ਵਜੇ ਸਾਨੂੰ ਫੋਨ ਆ ਗਿਆ ਸੀ ਜੀ, ਮਤਲਬ ਕਿ ਫਿਰ ਜਿਹੜਾ ਹੈਗਾ ਸਾਡਾ ਭਰਾ ਸਾਨੂੰ ਸਦਾ ਲਈ ਛੱਡ ਕੇ ਤੁਰ ਗਿਆ। ਅਤੇ ਮੈਂ ਇਹ ਵੀਡੀਓ ਫਰੈਂਡਸ, ਜਿਹੜੀ ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ, ਹੈ ਨਾ, ਇਹ ਮੈਂ ਮਤਲਬ ਕਿ ਬਣਾਈਆਂ, ਮੇਰੇ ਕੋਲ ਪਈਆਂ ਸੀ, ਫਿਰ ਬ੍ਰਦਰ ਦੀ ਡੈਥ ਹੋਣ ਕਰਕੇ ਨਾ ਆਪਣੇ ਤੋਂ ਪੋਸਟ ਨਹੀਂ ਸੀ ਹੋਈਆਂ। ਫਿਰ ਮੈਂ ਵੀਡੀਓ ਵੀ ਜਿਹੜੀ ਪਾਉਣੀਆਂ ਬੰਦ ਕਰ ਦਿੱਤੀਆਂ ਸੀਗੀਆਂ। ਕਾਫੀ ਟਾਈਮ ਮੈਂ ਵੀਡੀਓ ਨਹੀਂ ਪਾਈ, ਬਸ ਇੱਕ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੀ ਸੀਗੀ ਵੀ ਆਪਾਂ ਤਾਂ ਕਰਕੇ ਵੀਡੀਓ ਨਹੀਂ ਪਾਉਂਦੇ ਜੀ ਆਪਾਂ ਵੀ ਮਤਲਬ ਮੇਰੇ ਬ੍ਰਦਰ ਦੀ ਡੈਥ ਹੋ ਗਈ ਆ, ਹੈ ਨਾ। ਸੋ ਅੱਜ ਸਾਲ ਹੋ ਗਿਆ ਜੀ ਉਹਨੂੰ, ਹੈ ਨਾ, ਅਤੇ ਬ੍ਰਦਰ ਕਦੇ ਵੀ ਮੁੜ ਕੇ ਨਹੀਂ ਆਊਗਾ, ਬਸ ਯਾਦਾਂ ਨੇ, ਯਾਦਾਂ ਦੇ ਸਹਾਰੇ ਰਹੀ ਜਾਂਦੇ ਹਾਂ ਜੀ।